ਹੈਲੋ, ਹੈਲੋ, ਹਾਂ ਹਾਂ, ਕੋਈ ਨਹੀਂ, ਕੋਈ ਨਹੀਂ। ਤੂੰ ਐਂ ਕਰੀਂ ਯਾਰ, ਸਵੇਰੇ ਗੱਲ ਕਰੀਂ, ਤੜਕੇ ਤੜਕੇ ਕਰਾਂਗੇ ਆਪਾਂ ਗੱਲ।
ਸਾਹਿਬ ਜੀ, ਕੁਛ ਖਾਣ ਨੂੰ ਦੇ ਦਿਓ, ਬਹੁਤ ਭੁੱਖ ਲੱਗੀ ਹੈ, ਜਾਂ ਕੁਝ ਪੈਸੇ ਦੇ ਦਿਓ।
ਇੰਨਾ ਵਧੀਆ ਤੈਨੂੰ ਸਰੀਰ ਦਿੱਤਾ ਰੱਬ ਨੇ, ਕੁਝ ਕਮਾ ਕੇ ਖਾ ਲਿਆ ਕਰ।
ਕਮਾਵਾਂ ਤਾਂ ਤਾਂ ਜੇ ਕੋਈ ਨੌਕਰੀ ਹੋਵੇ।
ਨੌਕਰੀ ਤੈਨੂੰ ਮੈਂ ਦੇਊਂਗਾ, ਕਰੇਗਾ ਕੰਮ?
ਹੈਂ ਸਾਹਿਬ ਜੀ? ਹਾਂਜੀ, ਕਰੂੰਗਾ।
ਜਿੰਨੇ ਵੀ ਆਪਣੇ ਏਰੀਏ 'ਚ ਦੁਕਾਨਾਂ ਹੈ, ਸਾਰੀਆਂ ਦੁਕਾਨਾਂ ਤੇ ਮੇਰੇ ਫੈਕਟਰੀ ਦਾ ਮਾਲ ਹੀ ਜਾਂਦਾ ਹੈ ਤੇ ਉਹ ਮਾਲ ਪਹੁੰਚਾਉਣਾ ਹੈ।
ਠੀਕ ਹੈ ਸਾਹਿਬ ਜੀ, ਜਿੱਥੇ ਵੀ ਬੋਲੋਗੇ ਮੈਂ ਉੱਥੇ ਡਿਲੀਵਰੀ ਕਰ ਦੂੰਗਾ।
ਤੂੰ ਡਿਲੀਵਰੀ ਨਹੀਂ ਕਰਨੀ, ਤੈਨੂੰ ਮੈਂ ਬਿਜ਼ਨਸ ਪਾਰਟਨਰ ਬਣਾ ਰਿਹਾ। ਦੱਸ, ਉਹ ਕੰਮ ਕਰੇਗਾ?
ਹੈਂ, ਬਿਜ਼ਨਸ ਪਾਰਟਨਰ ਬਣਾ ਰਹੇ ਹੋ? ਮੈਨੂੰ ਮਨਜ਼ੂਰ ਹੈ, ਜਿੰਨੇ ਵੀ ਤੁਸੀਂ ਪੈਸੇ ਦਿਓਗੇ ਮੈਂ ਰੱਖ ਲੂੰਗਾ।
ਮੈਂ ਤੈਨੂੰ ਉਹ ਬਿਜ਼ਨਸ ਪਾਰਟਨਰ ਬਣਾਵਾਂਗਾ ਜਿਸ ਵਿੱਚੋਂ 90% ਤੇਰਾ ਤੇ 10% ਮੇਰਾ।
ਇਹ ਤੋਂ ਚੰਗਾ ਹੋਰ ਕੀ ਹੋ ਗਿਆ? ਮੈਨੂੰ ਮਨਜ਼ੂਰ ਆ।
ਇਹ ਮੇਰੀ ਕੰਪਨੀ ਦਾ ਕਾਰਡ ਹੈ। ਤੂੰ ਸਵੇਰੇ ਉੱਥੇ ਪਹੁੰਚ ਜਾਈਂ ਕੰਪਨੀ 'ਚ, ਦਫ਼ਤਰ 'ਚ, ਤੇ ਮੈਨੂੰ ਮਿਲੀਂ ਤੇ ਤੈਨੂੰ ਮੈਂ ਸਾਰੀ ਡਿਟੇਲ ਉੱਥੇ ਹੀ ਦੇਊਂਗਾ।
ਠੀਕ ਹੈ ਸਾਹਿਬ ਜੀ।
ਹਾਂ ਸੱਚ, ਕੁਝ ਹੋਰ ਹੈ, ਆ ਲੈ ਕੁਝ ਪੈਸੇ ਲੈ ਜਾ, ਇਹਦੇ ਕੱਪੜੇ ਬੂਟ ਬਾਟ ਲੈ ਕੇ ਪਾ ਕੇ ਤੇ ਮੇਰੇ ਕੋਲੇ ਪਹੁੰਚੀਂ।
ਠੀਕ ਹੈ ਸਾਹਿਬ ਜੀ।
ਸਵੇਰੇ, ਹਾਂ ਠੀਕ ਹੈ।
ਠੀਕ ਹੈ।
ਦੇਖ ਯੁਵਰਾਜ, ਤੈਨੂੰ 2 ਮਹੀਨੇ ਹੋ ਗਏ ਸਾਡੇ ਨਾਲ ਕੰਮ ਕਰਦੇ ਨੂੰ, ਤੈਨੂੰ ਕਿਵੇਂ ਲੱਗ ਰਿਹਾ ਹੈ ਕੰਮ ਸਾਡਾ?
ਮੈਨੂੰ ਬਹੁਤ ਚੰਗਾ ਲੱਗ ਰਿਹਾ ਜੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਰਾਤੋਂ ਰਾਤ ਮੇਰੀ ਜ਼ਿੰਦਗੀ ਇੰਨੀ ਬਦਲ ਜਾਵੇਗੀ ਨਾ। ਦੇਖੋ ਨਾ ਸਾਹਿਬ ਜੀ, ਇੱਕ ਟਾਈਮ ਤਾਂ ਮੇਰੇ ਵਾਸਤੇ ਖਾਣ ਵਾਸਤੇ ਵੀ ਪੈਸੇ ਨਹੀਂ ਸੀ, ਅੱਜ ਮੈਂ ਇੰਨੇ ਵੱਡੇ ਆਫਿਸ 'ਚ ਤੁਹਾਡੇ ਸਾਹਮਣੇ ਕੁਰਸੀ ਤੇ ਬੈਠਾ ਗਾ।
ਦੇਖ, ਜਿਹੜਾ ਮੁਕੱਦਰ 'ਚ ਲਿਖਿਆ ਹੁੰਦਾ ਨਾ, ਉਹ ਮਿਲ ਕੇ ਹੀ ਰਹਿੰਦਾ ਹੈ, ਤੇ ਉਹ ਤੈਨੂੰ ਮਿਲ ਗਿਆ। ਹੁਣ ਤੇਰੀ ਕਿਸਮਤ 'ਚ ਇਹ ਲਿਖਿਆ ਸੀ, ਉਹ ਤੈਨੂੰ ਮਿਲ ਗਿਆ।
ਹਾਂਜੀ, ਇਹ ਤਾਂ ਤੁਹਾਡੀ ਗੱਲ।
ਅੱਛਾ, ਤੂੰ ਇਹ ਦੱਸ ਕਿ ਇਸ ਮਹੀਨੇ 'ਚ ਕਿੰਨਾ ਪ੍ਰੋਫਿਟ ਹੋਇਆ?
ਇਸ ਮਹੀਨੇ ਦਾ ਕੁੱਲ ਮਿਲਾ ਕੇ 12 ਲੱਖ ਦਾ ਪ੍ਰੋਫਿਟ ਬਣਿਆ ਜੀ, ਜਿਵੇਂ ਕਿ 10% ਦੇ ਹਿਸਾਬ ਨਾਲ 1,20,000 ਰੁਪਇਆ ਤੁਹਾਡਾ ਬਣਿਆ ਜੀ। ਲਓ ਜੀ।
ਓਏ, ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰਦਾ ਹੈ? ਮੈਨੂੰ ਤੇਰੇ ਤੇ ਪੂਰਾ ਭਰੋਸਾ ਹੈ, ਮੈਨੂੰ ਇਸ ਦੀ ਕੋਈ ਜ਼ਰੂਰਤ ਨਹੀਂ। ਇੱਕ ਗੱਲ ਤੈਨੂੰ ਮੈਂ ਦੱਸਦਾ, ਮੈਂ ਬਾਹਰ ਜਾਣਾ ਕਿਸੇ ਮੀਟਿੰਗ ਤੇ, ਤੇ ਮੈਨੂੰ ਉੱਥੇ ਬਹੁਤ ਟਾਈਮ ਲੱਗ ਜਾਊਗਾ। ਜਿੰਨਾ ਚਿਰ ਮੈਂ ਆਉਂਦਾ ਨਹੀਂ, ਓਨਾ ਚਿਰ ਸਾਰਾ ਕੰਮ ਤੂੰ ਸੰਭਾਲ ਕੇ ਰੱਖਣਾ ਹੈ, ਤੇ ਸਾਰਾ ਕੰਮ ਤੇਰੀ ਜ਼ਿੰਮੇਵਾਰੀ ਤੇ ਛੱਡ ਕੇ ਜਾਨਾ ਮੈਂ। ਚੰਗਾ, ਫਿਰ ਮੈਂ ਚੱਲਦਾ।
ਕੀ ਗੱਲ ਹੋ ਗਈ? ਮੈਨੂੰ ਫੋਨ ਕਰਕੇ ਬੁਲਾਇਆ?
ਕਿਉਂ ਤੈਨੂੰ ਫੋਨ ਕਰਕੇ ਬੁਲਾਵਾਂ ਨਾ? ਮੈਨੂੰ ਆਏ ਨੂੰ ਪੂਰੇ 2-3 ਮਹੀਨੇ ਹੋ ਗਏ, ਨਾ ਤੂੰ ਮੈਨੂੰ ਮਿਲਣ ਆਇਆ, ਕੋਈ ਫੋਨ ਕਾਲ ਚੱਕੀ, ਨਾ ਤੂੰ ਮੇਰਾ ਕੋਈ ਮੈਸੇਜ ਚੱਕਿਆ, ਨਾ ਮੈਨੂੰ ਕੋਈ ਰਿਪਲਾਈ ਭੇਜਿਆ, ਤਾਂ ਕਰਕੇ ਤਾਂ ਤੈਨੂੰ ਮੈਂ ਫੋਨ ਕਰਿਆ।
ਉਹ ਮੈਂ ਥੋੜਾ ਜਿਹਾ ਬਿਜ਼ੀ ਸੀਗਾ।
ਕਾਫੀ ਟਾਈਮ ਤੋਂ ਤੂੰ ਮੇਰਾ ਪ੍ਰੋਫਿਟ ਨਹੀਂ ਭੇਜਿਆ, ਕਿਉਂ?
ਮਹੀਨੇ ਕੋਈ ਪ੍ਰੋਫਿਟ ਨਹੀਂ ਹੋਇਆ ਕਿਉਂਕਿ ਬਿਜ਼ਨਸ ਨਹੀਂ ਠੀਕ ਚੱਲ ਰਿਹਾ।
ਉਹ ਤੂੰ ਝੂਠ ਨਾ ਬੋਲ। ਮੇਰੀ ਗੱਲ ਹੋਈ ਸੀ ਮੈਨੇਜਰ ਨਾਲ ਤੇ ਮੈਨੇਜਰ ਨੇ ਮੈਨੂੰ ਦੱਸਿਆ ਕਿ ਆਪਣਾ ਬਿਜ਼ਨਸ ਪਹਿਲਾਂ ਨਾਲੋਂ ਬਹੁਤ ਚੰਗਾ ਚੱਲ ਰਿਹਾ ਹੈ। ਸਹੀ ਸਹੀ ਗੱਲ ਦੱਸ, ਕੀ ਕੀ ਚੱਲ ਰਿਹਾ ਤੇਰੇ ਦਿਮਾਗ ਵਿੱਚ?
ਅਗਰ ਤੂੰ ਜਾਣਨਾ ਚਾਹੁੰਦਾ ਤਾਂ ਸੁਣ, ਮੈਂ ਪ੍ਰੋਫਿਟ ਦੇ ਪੈਸੇ ਦੇ ਕੇ ਤੇਰੇ ਨਾਲ ਸ਼ੇਅਰ ਨਹੀਂ ਕਰ ਸਕਦਾ। ਸਾਰੀ ਮਿਹਨਤ ਮੈਂ ਕਰਦਾਗਾ, ਤੂੰ ਇੱਥੇ ਕੁਰਸੀ ਤੇ ਬੈਠਾ ਪੈਸੇ ਲਈ ਜਾਂਦਾਗਾ। ਤੈਨੂੰ ਮੈਂ 10% ਕੀ, 1% ਵੀ ਨਹੀਂ ਦੇ ਸਕਦਾ।
ਤੂੰ ਵੀ ਉਹੀ ਕਰਿਆ ਜੋ ਬਾਕੀ ਲੋਕ ਕਰਦੇ ਨੇ। ਜਿਹੜੇ ਡਾਹਣੇ ਨੂੰ ਤੂੰ ਵੱਢਣ ਲੱਗਿਆ ਹੈ ਤੇ ਉਸੇ ਦੇ ਉੱਤੇ ਹੀ ਖੜਾ ਹੈ। ਇਹ ਤਾਂ ਲੱਕੜਹਾਰੇ ਵਾਲੀ ਗੱਲ ਹੋ ਗਈ ਵੀ ਆਪਦੇ ਪੈਰੀਂ ਆਪ ਹੀ ਕੁਹਾੜੀ ਮਾਰ ਰਿਹਾ।
ਕੀ ਮਤਲਬ? ਮੈਂ ਸਮਝਿਆ ਨਹੀਂ।
ਮਤਲਬ ਇਹ ਕਿ ਤੇਰੇ ਮਨ ਵਿੱਚ ਵੀ ਲਾਲਚ ਆ ਗਿਆ, ਜਿਵੇਂ ਹੋਰਾਂ ਲੋਕਾਂ ਦੇ ਮਨ ਵਿੱਚ ਆ ਜਾਂਦਾ ਹੈ। ਜਿਸ ਇਨਸਾਨ ਨੇ ਤੈਨੂੰ ਇੰਨੇ ਘੱਟ ਸਮੇਂ ਵਿੱਚ ਇੰਨੇ ਪੈਸੇ ਕਮਾਉਣ ਦਾ ਮੌਕਾ ਦਿੱਤਾ, ਤੂੰ ਉਸ ਨੂੰ ਧੋਖਾ ਦੇ ਰਿਹਾ ਹੈ, ਉਸ ਇਨਸਾਨ ਨੂੰ ਧੋਖਾ ਦੇ ਰਿਹਾ ਹੈ। ਤੂੰ ਸ਼ਾਰਟਕਟ ਕਮਾਉਣਾ ਚਾਹੁੰਦਾ ਹੈ ਤੇ ਤੂੰ ਪੈਸੇ ਵਾਲਾ ਬਣਨਾ ਚਾਹੁੰਦਾ ਹੈ। ਤੂੰ ਚੋਰੀ ਕਰਨੀ ਸ਼ੁਰੂ ਕਰ ਦਿੱਤੀ, ਇਸ ਵਾਸਤੇ ਤੂੰ ਮੇਰੇ ਨਾਲ ਧੋਖਾ ਕਰਨਾ ਸ਼ੁਰੂ ਕਰ ਦਿੱਤਾ। ਤੇਰੀ ਇਸ ਗਲਤੀ ਦੇ ਕਾਰਨ ਮੈਂ ਤੈਨੂੰ ਪਾਰਟਨਰਸ਼ਿਪ ਦੇ ਵਿੱਚੋਂ ਕੱਢਦਾ ਹਾਂ।
ਨਹੀਂ, ਐਂ ਨਹੀਂ ਹੋ ਸਕਦਾ।
ਕਿਉਂ? ਕਿਉਂ ਨਹੀਂ ਹੋ ਸਕਦਾ? ਮੈਂ ਤੈਨੂੰ ਇਸ ਕੰਪਨੀ ਦਾ ਪਾਰਟਨਰ ਬਣਾਇਆ, ਇਸ ਕੰਪਨੀ ਦਾ ਮੈਂ ਮਾਲਕ ਹਾਂ। ਮੈਂ ਜੋ ਚਾਹਾਂ, ਜੋ ਕਰਾਂ, ਉਹ ਹੋ ਸਕਦਾ ਹੈ।
ਪਲੀਜ਼ ਇਸ ਤਰ੍ਹਾਂ ਨਾ ਕਰੋ, ਮੈਂ ਦੁਬਾਰਾ ਸੜਕ ਤੇ ਆ ਜਾਵਾਂਗਾ।
ਇਹ ਤਾਂ ਤੂੰ ਪਹਿਲਾਂ ਸੋਚਣਾ ਸੀ ਮੈਨੂੰ ਧੋਖਾ ਦੇਣ ਤੋਂ ਪਹਿਲਾਂ। ਇੱਕ ਇਨਸਾਨ ਨੇ ਤੈਨੂੰ ਸੜਕ ਤੋਂ ਚੱਕ ਕੇ ਘਰ ਦਿੱਤਾ, ਪਾਰਟਨਰ ਬਣਾਇਆ, ਬ੍ਰਾਂਡਡ ਖਾਣਾ ਦਿੱਤਾ, ਪਰ ਉਹਦੀ ਕੀ ਕਦਰ ਸਮਝੀ? ਤੂੰ ਇੱਕ ਇਨਸਾਨ ਨਾਲ ਬੇਈਮਾਨੀ ਕੀਤੀ ਤੇ ਮੈਂ ਅਜਿਹੇ ਬੰਦੇ ਨਾਲ ਇੱਕ ਮਿੰਟ ਵੀ ਕੰਮ ਨਹੀਂ ਕਰ ਸਕਦਾ।
ਮੈਥੋਂ ਗਲਤੀ ਹੋ ਗਈ, ਪਲੀਜ਼ ਮੈਨੂੰ ਮਾਫ ਕਰ ਦਿਓ।
ਆਹ ਹੱਥ ਜੋੜ ਕੇ ਮੈਥੋਂ ਮਾਫੀ ਮੰਗਣ ਦਾ ਮੇਰੇ ਤੇ ਕੋਈ ਅਸਰ ਨਹੀਂ। ਜਾ ਉਸੇ ਦਰਵਾਜ਼ਾ ਤੇ ਆਫਿਸ ਚੋਂ ਬਾਹਰ ਹੋ।